ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਟਿੱਪਰ ਯੂਨੀਅਨ ਜਿੰਦਾਬਾਦ, ਪੰਜਾਬ ਟਿੱਪਰ ਯੂਨੀਅਨ ਜਿੰਦਾਬਾਦ।
ਮੈਂ ਪ੍ਰਧਾਨ ਸੌਰਵ ਸੈਣੀ, ਮੁਕੇਰੀਆਂ ਟਰਾਂਸਪੋਰਟ ਯੂਨੀਅਨ ਵੱਲੋਂ ਧਰਨਾ ਰੋਸ ਪ੍ਰਦਰਸ਼ਨ ਲਾਇਆ ਗਿਆ ਇੱਥੇ। ਸਾਨੂੰ ਆਲ ਪੰਜਾਬ ਯੂਨੀਅਨ ਵੱਲੋਂ ਮੈਸੇਜ ਲੱਗਾ ਸੀ ਅੱਜ ਵੀ ਇਕੱਤੀ ਜੁਲਾਈ ਨੂੰ ਅਸੀਂ ਹੜਤਾਲ ਕਰਨੀ ਆ। ਉਸੇ ਦੌਰਾਨ ਅਸੀਂ ਅੱਜ ਹੜਤਾਲ ਕੀਤੀ ਹੈ। ਸਾਰੇ ਟਿੱਪਰ ਆਪਣੀ ਯੂਨੀਅਨ ਦੇ ਸਾਰੇ ਮੈਂਬਰ ਸਾਡੇ ਇੱਥੇ ਮੌਜੂਦ ਨੇ ਤੇ ਸਾਡਾ ਜਿਹੜਾ ਧਰਨਾ ਆ, ਇਹ ਸਾਡਾ ਪੰਜਾਬ ਸਰਕਾਰ ਦੇ ਖਿਲਾਫ ਆ, ਜੋ ਕਿ ਅਸੀਂ ਜੀਐਸਟੀ ਬਿੱਲ ਲੈ ਕੇ ਆਨੇ ਆ ਤੇ ਉਹਦੇ ਉੱਤੇ ਸਾਨੂੰ ਇਹ ਸੀਆਰ ਸਲਿੱਪ ਨਹੀਂ ਕੱਟਦੇ, ਉਸ ਖਿਲਾਫ ਸਾਡਾ ਧਰਨਾ ਆ। ਤੇ ਅਸੀਂ ਇਹ ਧਰਨਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਹ ਧਰਨਾ ਅਸੀਂ ਚਾਲੂ ਰੱਖਾਂਗੇ। ਅਗਰ ਸਾਡੀਆਂ ਮੰਗਾਂ ਇਹ ਨਹੀਂ ਪੂਰੀਆਂ ਹੁੰਦੀਆਂ ਤੇ ਅਗਲੀ ਰਣਨੀਤੀ ਜੋ ਸਾਡੀ ਪੰਜਾਬ ਯੂਨੀਅਨ ਡਿਸਾਈਡ ਕਰੇਗੀ, ਜੇ ਸੀਐਮ ਹਾਊਸ ਦੇ ਬਾਹਰ ਧਰਨਾ ਲਾਉਣਾ ਪਏਗਾ ਜਾਂ ਸੜਕਾਂ ਜਾਮ ਕਰਨੀਆਂ ਪੈਣਗੀਆਂ ਤੇ ਅਸੀਂ ਕਰਾਂਗੇ।
ਚਰਨਜੀਤ ਸਿੰਘ ਮੱਕੜ ਹੈ ਜੀ। ਜੀ ਪੰਜਾਬ ਸਰਕਾਰ ਨੇ ਜਿਹੜਾ ਸਾਡੇ ਟਿੱਪਰਾਂ ਵਾਲਿਆਂ ਤੇ ਐਮ ਫਾਰਮ ਤੇ ਕਿਊ ਫਾਰਮ ਥੋਪਿਆ ਹੈ, ਕਿਉਂਕਿ ਅਸੀਂ ਲੋਕ ਬਣਿਆ ਹੋਇਆ ਮਟੀਰੀਅਲ ਕ੍ਰੈਸ਼ਰਾਂ ਤੋਂ ਲੈ ਕੇ ਆਉਂਦੇ ਹਾਂ। ਅਸੀਂ ਲੋਕ ਮਾਈਨਿੰਗ ਨਹੀਂ ਕਰਦੇ, ਅਸੀਂ ਤਾਂ ਇੱਕ ਤਿਆਰ ਮਾਲ ਲੈ ਕੇ ਆਉਂਦੇ ਹਾਂ। ਸਾਡੇ ਕੋਲ ਜੀਐਸਟੀ ਬਿੱਲ ਹੁੰਦਾ। ਜੀਐਸਟੀ ਬਿੱਲ ਹੋਣ ਦੇ ਬਾਵਜੂਦ ਵੀ ਉਹ ਕਹਿੰਦੇ ਐਮ ਫਾਰਮ ਦਿਓ, ਨਹੀਂ ਐਮ ਫਾਰਮ ਤੇ ਉਹਦਾ ਇਹ ਚਲਾਨ ਕੱਟਦੇ ਨੇ। ਦੋ ਲੱਖ ਪੰਤਾਲੀ ਸੌ ਰੁਪਏ ਦਾ ਚਲਾਨ ਹੈ, ਜਿਹੜਾ ਕਿ ਹਰ ਗੱਡੀ ਵਾਲਾ ਭੁਗਤ ਨਹੀਂ ਸਕਦਾ। ਔਰ ਸਾਡੇ ਕੋਲ ਤੇ ਤਿਆਰ ਮਾਲ ਹੈ, ਕਿਉਂਕਿ ਪੂਰੇ ਹਿੰਦੁਸਤਾਨ 'ਚ ਇੱਕੋ ਹੀ ਪਾਲਿਸੀ ਹੈ ਜੀਐਸਟੀ ਦਾ। ਜਿਹਦੇ ਕੋਲ ਬਿੱਲ ਹੈ, ਉਹ ਜਿਹੜੀ ਮਰਜ਼ੀ ਸਟੇਟ 'ਚ ਜਿੱਥੇ ਮਰਜ਼ੀ ਜਾ ਕੇ ਮਾਲ ਉਤਾਰ ਸਕਦਾ। ਉਹਨਾਂ ਕੋਲ ਜੀਐਸਟੀ ਬਿੱਲ ਹੋਣਾ ਜ਼ਰੂਰੀ ਹੈ। ਕਿਸ ਤੋਂ ਵੀ ਮਾਈਨਿੰਗ ਤੋਂ ਕੋਲਾ ਹੋ- ਅ, ਆ ਰਿਹਾ ਹੈ, ਮਾਰਬਲ ਆ ਰਿਹਾ ਹੈ, ਸੀਮੈਂਟ ਫੈਕਟਰੀਆਂ 'ਚੋਂ ਆ ਰਿਹਾ ਹੈ, ਸਰੀਆ ਆ ਰਿਹਾ ਹੈ, ਉਹਨਾਂ ਉੱਤੇ ਇੱਕੋ ਹੀ ਪਾਲਿਸੀ ਹੈ ਜੀਐਸਟੀ ਬਿੱਲ। ਸਿਰਫ ਪੰਜਾਬ ਸਰਕਾਰ ਨੇ ਇਹ ਟਿੱਪਰਾਂ ਵਾਲਿਆਂ ਉੱਤੇ ਲਾਤਾ ਹੈ ਕਿ ਐਮ ਫਾਰਮ ਹੋਣਾ ਚਾਹੀਦਾ, ਜਿਹੜਾ ਕਿ ਸਾਡੇ ਲਈ ਜ਼ਰੂਰੀ ਨਹੀਂ ਹੈ। ਉਹ ਕ੍ਰੈਸ਼ਰ ਵਾਲਾ ਮਾਈਨਿੰਗ ਕਰਦਾ, ਉਹਨਾਂ ਲਈ ਜ਼ਰੂਰੀ ਹੈ। ਮਾਈਨਿੰਗ ਫਾਰਮ ਉਹਨਾਂ ਨੇ ਉੱਥੋਂ ਲੈਣਾ ਮਾਈਨਿੰਗ ਤੋਂ, ਜਿੱਥੇ ਇਹ ਮਾਈਨਿੰਗ ਕਰਦੇ ਆ, ਤੇ ਮਾਈਨਿੰਗ ਐਮ ਫਾਰਮ ਦਾ ਹਿਸਾਬ ਉਹਨਾਂ ਨੇ ਰੱਖਣਾ ਕ੍ਰੈਸ਼ਰ ਵਾਲਿਆਂ ਲਈ, ਅਸੀਂ ਟਿੱਪਰਾਂ ਵਾਲਿਆਂ ਨੇ ਨਹੀਂ, ਕਿਉਂਕਿ ਸਾਡੇ ਲਈ ਇਹ ਮਾਈਨਿੰਗ ਫਾਰਮ ਜ਼ਰੂਰੀ ਨਹੀਂ ਹੈਗਾ। ਅਸੀਂ ਤੇ ਬਣਿਆ ਮਾਲ ਲੈ ਕੇ ਆਉਂਦੇ ਹਾਂ। ਆਪਾਂ ਪੰਜਾਬ ਸਰਕਾਰ ਤੋਂ ਮੰਗ ਚਾਹੁੰ- ਕਰਦੇ ਹਾਂ ਜੀ ਕਿ ਇਹ ਜਿਹੜਾ ਐਮ ਫਾਰਮ ਬੰਦ ਕੀਤਾ ਜਾਏ, ਜਿਹੜੀ ਜੀਐਸਟੀ ਪਾਲਿਸੀ ਦੇ ਤਹਿਤ ਵੀ ਜੀਐਸਟੀ ਦਾ ਬਿੱਲ ਹੋਣਾ ਜ਼ਰੂਰੀ। ਸਾਡੇ ਜੀਐਸਟੀ ਬਿੱਲ ਤੇ ਮਾਲ ਅਸੀਂ ਜਿੱਥੇ ਮਰਜ਼ੀ ਲਾ ਸਕੀਏ, ਵੀ ਸਾਨੂੰ ਇਹ ਜੁਰਮਾਨਾ ਨਾ ਕੀਤਾ ਜਾਏ। ਸਾਡੀ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ। ਅੱਜ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ, ਕਿਉਂਕਿ ਅਸੀਂ ਕਿਸੇ ਵੀ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਅਸੀਂ ਸਾਈਡ ਦੇ ਉੱਤੇ ਧਰਨਾ ਲਾਇਆ। ਅਸੀਂ ਕੋਈ ਰੋਡ ਨਹੀਂ ਜਾਮ ਕੀਤੀ, ਕਿਉਂਕਿ ਕਈ ਕਿ- ਕਿਸੇ ਨੇ ਬੱਚਿਆਂ ਨੇ ਸਕੂਲ ਜਾਣਾ, ਕਿਸੇ ਦਾ ਕੋਈ ਪੇਸ਼ੈਂਟ ਬਿਮਾਰ ਹੈ, ਕੋਈ ਐਂਬੂਲੈਂਸ ਲੰਘਣੀ। ਅਸੀਂ ਕੋਈ ਰੋਡ ਨਹੀਂ ਬੰਦ ਕੀਤੀ। ਅਸੀਂ ਸ਼ਾਂਤਮਈ ਅ, ਤਰੀਕੇ ਨਾਲ ਇੱਥੇ ਧਰਨਾ ਲਾਇਆ ਤੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨੀਆਂ ਜਾਣ ਤੇ ਸਾਨੂੰ ਟਿੱਪਰਾਂ ਵਾਲਿਆਂ ਨੂੰ ਆਪਣਾ ਕਾਰੋਬਾਰ ਕਰਨ ਦਿੱਤਾ ਜਾਵੇ। ਅਸੀਂ ਜੇ ਮੰਗ ਪੂਰੀ ਨਹੀਂ ਹੁੰਦੀ, ਅਸੀਂ ਲੋਕਾਂ ਨੇ ਟਿੱਪਰ ਖੜੇ ਕਰਤੇ ਆ ਜੀ।
ਅਸੀਂ ਕੋਈ ਵੀ ਜਦੋਂ ਅ, ਸਾਡੀ ਮੰਗ ਨਹੀਂ ਪੂਰੀ ਹੋਏਗੀ, ਕੋਈ ਟਿੱਪਰਾਂ ਤੇ ਢੋਆ ਢੁਆਈ ਨਹੀਂ ਹੋਏਗੀ, ਆਪੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਰੁਕੇਗੀ, ਕੰਸਟਰਕਸ਼ਨ ਰੁਕ ਜਾਏਗੀ, ਆਪੇ ਲੋਕਾਂ ਦੇ ਵਿੱਚ ਅ, ਅ, ਜਿਹੜੀ ਹਾਹਾਕਾਰ ਮਚੂਗੀ। ਤੇ ਅਸੀਂ ਅਗਰ ਸਾਡੀ ਮੰਗ ਨਹੀਂ ਮੰਨਦੇ ਤੇ ਅਸੀਂ ਜਿਹੜਾ ਇਹ ਧਰਨਾ ਅ, ਭਗਵੰਤ ਮਾਨ ਸਰਕਾਰ ਦੀ ਕੋਠੀ ਦੇ ਅੱਗੇ ਵੀ ਲਾਵਾਂਗੇ।